ਇਹ ਪੁਲ ਥੱਲੇ ਭਾਜੀ ਇਹ ਰਾਤੀ ਦੋ ਕੁ ਵਜੇ ਦੇ ਕਰੀਬ ਟਾਈਮ ਸੀਗਾ ਰਾਤ ਦਾ। ਇੱਧਰੋਂ ਆ ਰਹੇ ਸੀਗੇ ਬੰਦੇ ਆਪਣੇ ਤੇ ਇਹਨਾਂ ਕੋਲੋਂ ਗੱਡੀ ਇਹ ਦੀਵਾਰ ਦੇ ਵਿੱਚ ਵੱਜੀ, ਕਿਉਂਕਿ ਇੱਥੇ ਕੋਈ ਨਿਸ਼ਾਨੀ ਨਹੀਂ ਹੈਗੀ ਰ- ਰਾਤ ਵੇਲੇ, ਜਿੱਦਾਂ ਕੋਈ ਟੇਪ ਜਾਂ ਕੋਈ ਰੈੱਡ ਲਾਈਟ ਦਿੱਤੀ ਹੋਵੇ ਕਿ ਅਗਲੇ ਬੰਨੇ ਕੰਧ ਹੈਗੀ ਆ।
ਅੱਛਾ, ਠੀਕ।
ਕੁਛ ਨਹੀਂ ਭਾਜੀ, ਰਾਤ ਦਾ ਡੇਢ ਵਜੇ ਤਕਰੀਬਨ ਕਾਲ ਆਈ ਆ ਵੀ ਇਹਦਾ ਐਕਸੀਡੈਂਟ ਹੋ ਗਿਆ ਵਾ, ਜਿਹਨਾਂ ਦਾ ਸਾਡਾ ਫਰੈਂਡ ਹੀ ਜੋਬਨ, ਜਿਹਦਾ ਜਿਹਦੀ ਡੈਥ ਹੋਈ ਮੁੰਡੇ ਦੀ। ਐਕਸੀਡੈਂਟ ਤੇ ਦੇਖੋ ਜੀ ਬਹੁਤ ਜ਼ਬਰਦਸਤ ਹੋਇਆ, ਜਿਸ ਹਿਸਾਬ ਨਾਲ ਦੇਖੋ ਹਾਲਾਤ ਆ, ਗੱਡੀ ਦਾ ਇੰਜਨ ਕਿੰਨੀ ਬਾਹਰ ਆ ਕੇ ਪਿਆ, ਗੱਡੀ ਕਿੱਥੇ ਆ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਜੀ, ਕੀ ਗੱਲ ਹੋਈ ਇੱਥੇ ਪੁਲਿਸ ਥੱਲੇ?
ਇਹ ਪੁਲ ਥੱਲੇ ਭਾਜੀ ਇਹ ਰਾਤੀ ਦੋ ਕੁ ਵਜੇ ਦੇ ਕਰੀਬ ਟਾਈਮ ਸੀਗਾ ਰਾਤ ਦਾ। ਇੱਧਰੋਂ ਆ ਰਹੇ ਸੀਗੇ ਬੰਦੇ ਆਪਣੇ ਤੇ ਇਹਨਾਂ ਕੋਲੋਂ ਗੱਡੀ ਇਹ ਦੀਵਾਰ ਦੇ ਵਿੱਚ ਵੱਜੀ, ਕਿਉਂਕਿ ਇੱਥੇ ਕੋਈ ਨਿਸ਼ਾਨੀ ਨਹੀਂ ਹੈਗੀ ਰ- ਰਾਤ ਵੇਲੇ, ਜਿੱਦਾਂ ਕੋਈ ਟੇਪ ਜਾਂ ਕੋਈ ਰੈੱਡ ਲਾਈਟ ਦਿੱਤੀ ਹੋਵੇ ਕਿ ਅਗਲੇ ਬੰਨੇ ਕੰਧ ਹੈਗੀ ਆ, ਤੇ ਉਹ ਭੁਲੇਖੇ ਵਿੱਚ ਹੀ ਗੱਡੀ ਵੱਜ ਗਈ ਆ।
ਅੱਛਾ, ਠੀਕ ਹੈ। ਕਿੰਨੇ ਜਣੇ ਵਿੱਚ ਵਿੱਚ ਸਵਾਰ ਸੀ
ਇਹ ਚਾਰ ਜਣੇ ਸੀਗੇ ਜੀ।
ਤੇ ਕਿੰਨਾ ਕੁ ਭਿਆਨਕ ਐਕਸੀਡੈਂਟ ਹੋਇਆ?
ਭਾਈ ਤੁਹਾਡੇ ਸਾਹਮਣੇ ਹੀ ਆ, ਉਹ ਗੱਡੀ ਕਿਤੇ ਆ, ਇੰਜਣ ਕਿਤੇ ਆ, ਹਨਾ, ਤੇ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਆ।
ਕਿੰਨੇ ਜਣੇ ਦੀ ਮੌਤ ਹੋਈ ਹੈ?
ਮੌਤ ਭਾਈ ਤਿੰਨ ਜਣਿਆਂ ਦੀ ਹੋਈ ਆ।
ਤੇ ਕੋਈ ਨਾਂ ਪਤਾ ਲੱਗਾ ਕਿਹੜੇ ਕਿਹੜੇ ਹੋਈ ਹੈ?
ਹਾਂਜੀ, ਜੋਬਨ ਆ, ਸਾਡਾ ਫਰੈਂਡ ਆ, ਉਹ ਬੜਾ ਪਿਆਰ ਸੀਗਾ ਸਾਡਾ ਵੀਰ ਨਾਲ।
ਅੱਛਾ।
ਇੱਕ ਜੋਬਨ ਆ, ਇੱਕ ਅਵਤਾਰ ਆ।
ਹੂੰ।
ਜੋਬਨ ਲੋਪੋ ਕਿਆਂ ਤੋਂ ਆ, ਜਿਹੜਾ ਅਵਤਾਰ ਵੀਰ ਆ ਉਹ ਬੋਪਾਰਾ ਬਾਦ ਸਿੰਘ ਤੋਂ ਆ, ਤੇ ਇੱਕ ਵੀਰ ਬਿੱਲਾ ਵਾ, ਚੱਕ ਮਿਸ਼ਰੀ ਖਾਂ ਪਿੰਡ ਉਹਨਾਂ ਦਾ।
ਅੱਛਾ। ਅੱਛਾ, ਠੀਕ ਹੈ।
ਜਿਹੜਾ ਚੌਥਾ ਵੀਰ ਸੀਗਾ ਉਹ ਵੀ ਚੱਕ ਮਿਸ਼ਰੀ ਖਾਂ ਦਾ ਹੀ ਆ। ਉਹ ਵੀਰ ਦੇ ਸੱਟਾਂ ਸੁੱਟਾਂ ਲੱਗੀਆਂ ਵਾ, ਉਹ ਕੋਮਾ 'ਚ ਆ।
ਹੂੰ। ਤੋ ਪਤਾ ਲੱਗਾ ਕਿੱਧਰੋਂ ਰਾਤ ਆਉਂਦੇ ਸੀ, ਦੋ ਵਜੇ ਕਿੱਧਰੋਂ ਆ ਰਹੇ?
ਇੱਧਰੋਂ ਪਿੰਡੋਂ ਆਏ ਸੀਗੇ, ਲੋਪੋ ਕਿਆਂ ਤੋਂ ਹੀ।
ਕੋਈ ਫੰਕਸ਼ਨ ਫੰਕਸ਼ਨ ਵਗੈਰਾ ਅਟੈਂਡ ਕਰਨ ਦੇ?
ਅਸੀਂ ਪਾਰਟੀ ਤੇ ਸੁਣਿਆ, ਕਹਿੰਦੇ ਕਿ ਪਾਰਟੀ ਤੇ ਜਾ ਰਹੇ ਸੀਗੇ ਜੀ।
ਹੁਣ ਕੀ ਅਹ, ਮੰਗ ਕਰਦੇ ਹੋ, ਜਿਹੜਾ ਨੌਜਵਾਨ ਜਿਹੜਾ ਬਚ ਗਿਆ ਉਹਦੇ ਕੀ ਹਾਲਾਤ ਨੇ?
ਉਹਦੇ ਹਾਲਾਤ ਆਪਣੇ ਵੱਲੋਂ ਤਾਂ ਅਰਦਾਸ ਹੀ ਆ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਕਿ ਜੋ ਵੀ ਭਾਣਾ ਇਹ ਵਾਪਰਿਆ, ਚਲੋ ਆਪਾਂ ਤੇ ਹੁਣ ਉਹਨੂੰ ਹੀ ਪੁੱਛ ਸਕਦੇ ਹਾਂ ਕਿ ਮਹਾਰਾਜ ਉਹਨੂੰ ਹੁਣ ਤੰਦਰੁਸਤੀ ਬਖਸ਼ਣ, ਕਿ ਉਹਦੀ ਜਾਨ ਬਖਸ਼ੀ ਜਾਵੇ, ਸਤਿਗੁਰੂ ਕਿਰਪਾ ਕਰੇ ਉਹਨੂੰ ਸਾਹ ਜਿਹੜੇ ਉਹਦੇ ਬਚਦੇ ਉਹਨੂੰ ਦਿੱਤੇ ਜਾਣ ਮਹਾਰਾਜ ਵੱਲੋਂ, ਤੇ ਫਿਰ ਉਹਨੂੰ ਅਸੀਂ ਪੁੱਛ ਸਕੀਏ ਕਿ ਤੁਹਾਡੇ ਨਾਲ ਭਾਣਾ ਕੀ ਵਾਪਰਿਆ।
ਕਿੰਨੀ ਕੁ ਉਮਰ ਸੀ ਨੌਜਵਾਨਾਂ ਦੀ?
ਨੌਜਵਾਨਾਂ ਦੀ ਉਮਰ ਉਹੀ ਕੋਈ ਯੰਗ ਏਜ ਹੀ ਭਾਜੀ, ਕੋਈ ਸਤਾਈ ਸਾਲ, ਕੋਈ ਪੱਚੀ ਸਾਲ।
ਪੱਚੀ ਤੋਂ ਸਤਾਈ ਤੀਹ ਤੱਕ ਵਿੱਚ।
ਜਿਹੜੇ ਬਿੱਲਾ ਵਾ ਮੇਰੇ ਖਿਆਲ ਨਾਲ ਉਹਦੀ ਤੇ ਅਠਾਰਾਂ ਉੱਨੀ ਸਾਲ ਉਮਰ ਸੀਗੀ ਜੀ।
ਹੂੰ, ਮਤਲਬ ਪੱਚੀ ਦੇ ਵਿੱਚ ਵਿੱਚ ਸੀ ਯਾਰ।
ਹਾਂਜੀ ਹਾਂਜੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਭਾਜੀ ਕਾਰਵਾਈ ਹੋਣ ਦੀ, ਆਪਣੇ ਜਿਹੜੀਆਂ ਫੈਮਲੀਆਂ ਵਾ ਮੁੰਡਿਆਂ ਦੀਆਂ ਉਹ ਗਈਆਂ ਵਾ, ਚੌਂਕੀ ਬੈਠੇ ਨੇ ਸਾਰੇ, ਤੇ ਜੋ ਜੋ ਵੀ ਪੈਰਾ ਵਾ ਉਹ ਚੱਲਣ ਦਿਆ ਅੰਦਰ।
ਹੂੰ।
ਚਲੋ ਅਗਲੀ ਜਿਹੜੀ ਕਾਰਵਾਈ ਪਤਾ ਲੱਗਦੀ ਆ ਕੀ ਆ।
ਤੇ ਜੋ ਤੁਹਾਡਾ ਦੋਸਤ ਕੰਮ ਕੀ ਕਰਦਾ ਸੀ?
ਜੋਬਨ ਸਾਡੇ ਨਾਲ ਭਾਜੀ, ਸਾਡਾ ਪਿੰਡ, ਅਸੀਂ ਪਹਿਲਾਂ ਜੌਬ ਕਰਦੇ ਰਹੇ ਇਕੱਠੇ, ਹੁਣ ਅਸੀਂ ਛੱਡਤੀ ਆ।
ਹੂੰ।
ਅਸੀਂ ਆਪਣਾ ਜਿਹੜਾ ਸਾਡਾ ਕਾਰੋਬਾਰ ਹੈ ਨਿਹੰਗ ਸਿੰਘਾਂ ਦਾ, ਕਿ ਅਸੀਂ ਕਵੀਸ਼ਰੀ ਕਥਾ ਦਾ, ਅਸੀਂ ਉਹ ਕਰਨ ਲੱਗ ਗਏ, ਤੇ ਜੋਬਨ ਨਾਲ ਸਾਡਾ ਮੇਲ ਮਿਲਾਪ ਉੱਦਾਂ ਹੀ ਚਲੋ ਬਾਹਰ ਹੀ ਕਿਤੇ ਹੁੰਦਾ ਸੀਗਾ, ਤੇ ਹੁਣ ਇਹ ਨਹੀਂ ਸੀਗਾ ਪਤਾ ਕਿ ਕੰਮ ਕੀ ਕਰਦੇ ਸੀਗੇ ਜੀ।
ਹਾਂਜੀ।
ਮੇਰਾ ਨਾਂ ਜੋਬਨ ਆ।
ਜੋ ਜੀ, ਕੀ ਗੱਲ ਹੋਈ ਇੱਥੇ?
ਕੁਛ ਨਹੀਂ ਭਾਜੀ, ਰਾਤ ਦਾ ਡੇਢ ਵਜੇ ਤਕਰੀਬਨ ਕਾਲ ਆਈ ਆ ਵੀ ਇਹਦਾ ਐਕਸੀਡੈਂਟ ਹੋ ਗਿਆ ਵਾ, ਜਿਹਨਾਂ ਦਾ ਸਾਡਾ ਫਰੈਂਡ ਹੀ ਜੋਬਨ, ਜਿਹਦਾ ਜਿਹਦੀ ਡੈਥ ਹੋਈ ਮੁੰਡੇ ਦੀ, ਤੇ ਉਦੋਂ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਵਾ।
ਹੂੰ। ਐਕਸੀਡੈਂਟ ਹੋਇਆ ਕਿੱਥੇ ਗਿਆ?
ਐਕਸੀਡੈਂਟ ਉਹ ਸਾਹਮਣੇ ਉਹ ਦੇਖੋ ਤੁਹਾਡੇ ਅ, ਰਾਮਤੀਰਥ ਰੋਡ ਸਾਈਡ ਤੋਂ ਆ ਰਹੇ ਸੀਗੇ, ਬਾਈਪਾਸ ਦੇ ਅੰਡਰ ਉਹਦੇ ਬ੍ਰਿਜ ਦੇ ਥੱਲੇ।
ਹੂੰ।
ਤੁਹਾਨੂੰ ਪਤਾ ਲੱਗਾ ਐਕਸੀਡੈਂਟ ਦਾ ਕਾਰਨ ਦਾ ਕੋਈ?
ਨਹੀਂ, ਅਜੇ ਤੱਕ ਇਹਦੀ ਕੋਈ ਪੁਸ਼ਟੀ ਨਹੀਂ ਹੋਈ। ਉਹ ਹੁਣ ਉੱਪਰ ਕੈਮਰੇ ਲੱਗੇ ਸੀਸੀਟੀਵੀ, ਉਹਨਾਂ 'ਚੋਂ ਜਾਂ ਪਤਾ ਲੱਗ ਸਕਦਾ ਵਾ।
ਤੋ ਕਿੰਨਾ ਕੁ ਰਫ਼ਤਾਰ ਤੇਜ਼ ਸੀ ਗੱਡੀ ਦੇ ਜਾਂ ਕਿੰਨਾ ਕੁ ਭਿਆਨਕ ਐਕਸੀਡੈਂਟ ਸੀ ਇਹ?
ਐਕਸੀਡੈਂਟ ਤੇ ਦੇਖੋ ਜੀ ਬਹੁਤ ਜ਼ਬਰਦਸਤ ਹੋਇਆ। ਜਿਸ ਹਿਸਾਬ ਨਾਲ ਦੇਖੋ ਹਾਲਾਤ ਆ, ਗੱਡੀ ਦਾ ਇੰਜਨ ਕਿੰਨੀ ਬਾਹਰ ਆ ਕੇ ਪਿਆ, ਗੱਡੀ ਕਿੱਥੇ ਆ। ਇੰਜਨ ਨੂੰ ਕੋਈ ਮਾੜੀ ਮੋਟੀ ਚੀਜ਼ ਤੇ ਹੁੰਦੀ ਨਹੀਂ ਆ ਵੀ ਜਿਹੜਾ ਰਪਟਾ ਨਾ ਕੱਸਿਆ ਹੋਵੇ। ਇੰਨੀ ਤਗੜੀ ਮਸ਼ੀਨਰੀ, ਦੇਖੋ ਇੰਜਨ ਦੇ ਹਾਲਾਤ ਕਿੱਥੇ ਆ ਕੇ ਪਏ ਹੋਏ ਆ। ਐਕਸੀਡੈਂਟ ਤੇ ਬਹੁਤ ਜ਼ਬਰਦਸਤ ਹੋਇਆ, ਦੇਖਣ ਨਹੀਂ ਸਕਦੇ ਆਪਾਂ। ਤੇ ਜਿਹੜੀ ਡੈਥ ਹੋਈ ਆ ਉਹ ਮੁੰਡੇ ਦੀ ਜੋਬਨ ਦੀ, ਉਹ ਤੇ ਕਾਫੀ ਸ਼ੌਕਡ ਨਿਊਜ਼ ਆ।
ਕਿੰਨੇ ਜਣੇ ਡੈਥ ਹੋ ਗਈ ਹੈ?
ਹਾਂਜੀ, ਤਿੰਨ ਜਣੇ ਦੀ ਡੈਥ ਹੋਈ ਆ।
ਕਿੰਨੇ ਡੈਥ ਹੋਈ ਲੜਕਿਆਂ ਦੀ ਤੇ ਕਿੰਨੇ ਜਣੇ ਸੀ ਵਿੱਚ ਇਹ?
ਚਾਰ ਜਣੇ ਸੀਗੇ।
ਸਾਰੇ ਫਰੈਂਡ ਸੀ ਇਹ?
ਹਾਂਜੀ, ਫਰੈਂਡ ਸੀਗੇ।
ਕੋਈ ਪਤਾ ਲੱਗਾ ਨਾਲ ਕਿੱਥੋਂ ਆ ਰਹੇ ਸੀ ਇਹ?
ਲਾਸਟ ਪਿੰਡ ਵਾਲੀ ਸਾਈਡ ਤੋਂ ਆ ਰਹੇ ਸੀਗੇ, ਸ਼ਹਿਰ ਨੂੰ ਜਾ ਰਹੇ ਸੀਗੇ।
ਦੇਖੋ ਜੀ, ਮਾਮਲੇ ਬਾਰੇ ਜ਼ਿਆਦਾ ਸਾਨੂੰ ਨਹੀਂ ਪਤਾ। ਅਸੀਂ ਸਵੇਰੇ ਅੱਠ ਵਜੇ ਡਿਊਟੀ ਆਏ ਆ। ਮਾਮਲਾ ਹੈਗਾ ਇਹ ਰਾਤ ਦਾ ਸਾਢੇ ਬਾਰਾਂ ਇੱਕ ਵਜੇ ਦਾ, ਠੀਕ ਹੈ ਜੀ।
ਅੱਛਾ,
ਇਹ ਪਤਾ ਲੱਗਾ ਵੀ ਇਹ ਜਿਹੜੀ ਗੱਡੀ ਤੁਸੀਂ ਵੇਖ ਕੇ ਆਏ ਮੌਕੇ ਤੇ, ਇਹ ਚੋਗਾਵਾਂ ਸਾਈਡ ਤੋਂ ਆ ਰਹੀ ਸੀ, ਠੀਕ ਹੈ ਜੀ। ਚਾਰ ਨੌਜਵਾਨ ਸਵਾਰ ਸੀ, ਤਿੰਨਾਂ ਦੀ ਡੈਥ ਹੋ ਗਈ ਹੈ, ਇੱਕ ਸੀਰੀਅਸ ਨੂੰ ਲੈ ਕੇ ਗਏ ਆ। ਬਾਕੀ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ। ਜ਼ਿਆਦਾ ਜਾਣਕਾਰੀ ਜਿਹੜੀ ਆ ਉਹ ਚੌਂਕੀ ਇੰਚਾਰਜ ਨੂੰ ਮਿਲ ਕੇ ਉਹਨਾਂ ਕੋਲ ਹਾਸਲ ਕਰ ਸਕਦੇ ਹੋ ਤੁਸੀਂ।
ਕਿੰਨੇ ਡੈਥ ਹੋ ਗਈ ਆ?
ਤਿੰਨਾਂ ਦੀ ਦੱਸ ਰਹੇ ਆ।
ਠੀਕ ਹੈ।
ਹਾਂਜੀ,
ਉਹ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਉਸ ਵੱਲੋਂ ਜੋ ਬਣਦੀ ਕਾਰਵਾਈ ਐਕਸੀਡੈਂਟ ਸੰਬੰਧੀ ਉਹ ਕੀਤੀ ਜਾ ਰਹੀ ਹੈ।
ਠੀਕ, thank you.